ਨਵਾਂ ਸ਼ਹਿਰ ਸਰਗਰਮੀਆ ਪ੍ਰੋਗਰਾਮ ਵਿੱਚ ਵਾਸਤੇ ਪ੍ਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਆ ਜਲਾਸ਼ੀਤ ਭਗਤ ਸਿੰਘ ਲਗਣਾ ਸਵੱਦਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਮੈਂ ਅੱਜ ਨਵਾਂ ਸ਼ਹਿਰ ਦੇ ਸਾਰੇ ਜਿਹੜੇ ਨਾਗਰਿਕ ਹੈਗੇ ਨੇ ਸਿਟੀਜ਼ਨ ਹੈਗੇ ਨੇ ਉਹਨਾਂ ਨੂੰ ਇਕ ਸਨੇਹਾ ਦੇਣਾ ਚਾਹਨਾ ਹੈਗਾ ਕਿ ਸਾਡੇ ਕੋਲ ਜੋ ਇਸ ਵੇਲੇ ਬਾਰਡਰ ਦੇ ਉੱਤੇ ਜੋ ਸਿਚੁਏਸ਼ਨ ਬਣੀ ਹੋਈ ਹੈਗੀ ਇਹ ਅ ਪੜੋਸੀ ਮੁਲਕ ਦੇ ਨਾਲ ਉਹਨੂੰ ਮੱਜੇ ਨਾਲ ਰੱਖਦੇ ਹੋਏ ਅ ਅਸੀਂ ਜਿਹੜਾ ਹੀ ਹੈਗੀ ਆਪਣੀ ਇੱਕ ਮੌਕ ਡ੍ਰਿਲ ਅ ਮਿਤੀ 7 ਤਰੀਕ ਨੂੰ ਕਰਨੀ ਹੈਗੀ ਹੈ ਅ ਸ਼ਾਮੀ 8 ਵਜੇ ਤੋਂ ਲੈ ਕੇ 9 ਵਜੇ ਤੱਕ ਇੱਕ ਘੰਟੇ ਦੇ ਲਈ ਜੋ ਹੈ ਅਸੀਂ ਇੱਕ ਬਲੈਕਆਊਟ ਦੀ ਮੌਕ ਡ੍ਰਿਲ ਕਰਾਂਗੇ ਇਦੇ ਵਿੱਚ ਅਸੀਂ ਕਿਸੇ ਤਰੀਕੇ ਦੇ ਵੀ ਹਵਾਈ ਹਮਲੇ ਤੋਂ ਬਚਣ ਦੇ ਲਈ ਰਾਤ ਬਿਨੇ ਇੱਕ ਨਾਗਰਿਕ ਦੇ ਤੌਰ ਤੇ ਸਾਡੀ ਕੀ ਜ਼ਿੰਮੇਵਾਰੀ ਹੈ ਅਸੀਂ ਉਹਦੇ ਬਾਰੇ ਜਿਹੜੇ ਹੈਗਾ ਆਪਣੇ ਆਪ ਨੂੰ ਇੱਕ ਪੂਰੀ ਦਰੁਸਤ ਕਰਨਾ ਹੈਗਾ ਬਲੈਕਆਊਟ ਦੇ ਵਿੱਚ ਜੋ ਸਾਡੇ ਕੋਲ लाइटा हैगिया ने किसी तरीके की भी रोशनी वाली चीज है भावें बल्ब है ट्यूब्स ने या कोई मोमबत्ती है माचिस हैगी कि किसी तरीके की भी कोई अग लगा के जो रोशनी की जाती है घंटे दे मनाही होगी अः सारे शहरी निवासिया थ्रू सायरन थ्रू हूटर या लागे तागे की जो अनाउंसमेंट के सिस्टम है कोई मंदिर गुरुद्वारे उ अनाउंसमेंट होगी ਕੀ ਆਉਣੇ ਵਾਲੇ 5 ਮਿੰਟ ਦੇ ਅੰਦਰ ਅੰਦਰ ਜਿਹੜਾ ਹੈਗਾ ਪੂਰੇ ਸ਼ਹਿਰ ਦੇ ਵਿੱਚ ਆਪਾਂ ਆਪਣੀ ਬਿਜਲੀ ਜਿਹੜੀ ਹੈਗੀ ਏ ਉਹਨੂੰ ਬੰਦ ਕਰ ਦੇਣਾ ਹੈਗਾ ਕੋਈ ਇਨਵਰਟਰ ਕੋਈ ਜਨਰੇਟਰ ਹੋਰ ਇਹ ਤੇ ਕਿਸੇ ਤਰੀਕੇ ਦੇ ਵੀ ਕੋਈ ਰੋਸ਼ਨੀ ਵਾਲੀ ਚੀਜ਼ ਆਪਾਂ ਨਹੀਂ ਚਲਾਣੀ ਨੋਰਮਲ ਪੱਖੇ ਜਿਹੜੇ ਹੈਗੇ ਨੇ ਉਹ ਆਪਾਂ ਚਾਲੂ ਰੱਖ ਸਕਦੇ ਹਾਂਗੇ ਆਪਣੇ ਅਸੀਂ ਦਰਵਾਜ਼ੇ ਖਿੜਕੀਆਂ ਪਰਦੇ ਵਗੈਰਾ ਸਭ ਲਗਾ ਲੈਣੇ ਤਾਂ ਕਿ ਕਿਸੇ ਤਰੀਕੇ ਦੇ ਵੀ ਕੋਈ ਰੋਸ਼ਨੀ ਬਾਹਰ ਨਾ ਹੋਵੇ ਉਹ ਉੱਪਰ ਆਸਮਾਨ ਚ ਦੇਖਣ ਦੇ ਵਿੱਚ ਕਿਸੇ ਤਰੀਕੇ ਦੇ ਵੀ ਕਿਸੇ ហេਠਾ ਕੋਈ ਆਬਾਦੀ ਹੋਣ ਦਾ ਕੋਈ ਰੋਸ਼ਨੀ ਦੇ ਪੱਖੋਂ ਕੋਈ ਸੁਨੇਹਾ ਨਾ ਉੱਪਰ ਜਾਵੇ ਤਾਂ ਜੋ ਕਿ ਕਿਸੇ ਤਰੀਕੇ ਦੇ ਵੀ ਹਮਲੇ ਤੋਂ ਬਚਿਆ ਜਾ ਸਕੇ ਸੋ ਇਹ ਪੂਰੀ ਪ੍ਰਕਿਰਿਆ ਜਿਹੜੀ ਹੈਗੀ ਉਹ 1 ਘੰਟੇ ਦੇ ਲਈ ਚੱਲੇਗੀ 1 ਘੰਟੇ ਬਾਅਦ 9 ਵਜੇ ਦੇ ਦੌਰਾਨ ਦੁਬਾਰਾ ਜਿਹੜਾ ਹੈਗਾ ਹੂਟਰ ਜਾਂ ਸਾਇਰਨ ਜਾਂ ਕਿਸੇ ਤਰੀਕੇ ਦੇ ਜੋ ਅਨਾਉਂਸਮੈਂਟ ਹੈਗੇ ਤੁਹਾਡੇ ਅਰੋਸ-ਪਰੋਸ ਚੋਂ ਕਿਸੇ ਗੁਰਦੁਆਰੇ ਮੰਦਿਰ ਮਸਜਿਦ ਉੱਥੇ ਤੁਹਾਨੂੰ ਸੁਣਾਈ ਦੇਗੀ ਜੋ ਇਸ ਚੀਜ਼ ਦਾ ਸੁਨੇਹਾ ਹੋਏਗਾ ਕਿ ਹਾਂ ਜਿਹੜਾ ਬਲੈਕਆਊਟ ਦੀ ਐਕਸਰਸਾਈਜ਼ ਸੀਗੀ ਉਹ ਓਵਰ ਹੋ ਚੁੱਕੀ ਹੈ ਤੇ ਹੁਣ ਅਸੀਂ ਜਿਹੜੀ ਹੈਗੀ ਆਪਣੀ ਲਾਈਟਾਂ ਆ ਬਾਲ ਸਕਨੇ ਹੈ ਕਿ ਆਪਾਂ ਨੋਰਮਲ ਤਰੀਕੇ ਨਾਲ ਰਹਿ ਸਕਨੇ ਆ ਇਸ ਦੌਰਾਨ ਆਪਾਂ ਬਾਹਰ ਵੀ ਨਹੀਂ ਨਿਕਲਣਾ ਕਿਸੇ ਤਰੀਕੇ ਦੀ ਕੋਈ ਸਕੂਟਰ ਮੋਟਰਸਾਈਕਲ ਕੋਈ ਗੱਡੀ ਕੁਝ ਵੀ ਲੈ ਕੇ ਆਪਾਂ ਬਾਹਰ ਸੜਕਾਂ ਤੇ ਨਹੀਂ ਨਿਕਲਣਾ ਓਬਵੀਅਸਲੀ ਅਨਲੈਸ ਜੇ ਕੋਈ ਬਹੁਤ ਮੈਡੀਕਲ ਐਮਰਜੈਂਸੀ ਹੈਗੀ ਹੈ ਤੇ ਉਹਦੇ ਵਿੱਚ ਕੋਈ ਮਨਾਹੀ ਨਹੀਂ ਹੈਗੀ ਸਾਡੇ ਹਸਪੀਟਲ ਵਗੈਰਾ ਸਭ ਓਪਨ ਰਹਿਣਗੇ ਤੇ ਇਹ ਜੋ ਵਾਧਾ ਸੀ ਐਕਸਰਸਾਈਜ਼ ਕਰਨੀ ਹੈ ਇਹ ਸਿਰਫ ਇੱਕ ਮੌਕੜੀ ਨੇ ਇਸੇ ਤਰੀਕੇ ਦੇ ਵੀ ਕੋਈ ਘਬਰਾਣ ਦੀ ਇਹਦੇ ਵਿੱਚ ਕੋਈ ਲੋੜ ਨਹੀਂ ਹੈਗੀ ਕੋਈ ਘਬਰਾਣ ਵਾਲੀ ਗੱਲ ਵੀ ਨਹੀਂ ਹੈਗੀ ਆਪਾਂ ਸਿਰਫ ਆਪਣੀ ਤਿਆਰੀ ਨੂੰ ਤੇ ਆਪਣੇ ਆਪ ਨੂੰ ਪੁਖਤਾ ਕਰਨਾ ਹੈਗਾ ਕਿਸੇ ਤਰੀਕੇ ਦੇ ਵੀ ਮਨ ਭਾਗੇ ਸਿਚੁਏਸ਼ਨ ਤੋਂ ਨਿਕਲਣ ਦੇ। ਇਸ ਸੱਜਣਾਂ ਸ਼ਹਿਰ ਫਗਸੇਂਗ ਨਗਰ ਦਾ ਸਵਾਗਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ, ਸੱਲ ਫੇਰ ਨਮੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪ੍ਰਤੀਸੀ ਨੂੰ ਇਜਾਜ਼ਤ ਦਿਓ। ਧੰਨਵਾਦ।